ਯਾਦ ਸਰਕਾਰ ਤੇ ਸਾਡੇ ਮਾਂ ਜੋ ਡੀਜੀਪੀ ਪੰਜਾਬ ਗੌਰ ਯਾਦਵ ਜੀ ਜੀ ਦਾ ਤਾਂ ਤਾਪ ਜਿਹੜਾ ਸੀਰੋ ਟੋਰੈਂਸ ਹੈਗੀ ਹੈ ਜਿਹੜਾ ਕੋਈ ਵੀ ਹਾਰਡ ਕੋਰ ਕ੍ਰਿਮੀਨਲ ਹੈਗਾ ਇਸ ਤੇ ਕਾਰਵਾਈ ਕਰਦੇ ਹੋਏ ਸਾਡੇ ਗੌਰ ਪੂਰਾ ਜੀ ਜਿਹੜੀ ਐਸਐਸਪੀ ਜਿਹੜੇ ਹੈਗੇ ਨੇ ਕਪੂਰਥਲਾ ਦੀ ਇਹਨਾਂ ਸਾਡੇ ਕੋਲ ਕੱਲ ਇਨਫੋਰਮੇਸ਼ਨ ਸੀਗੀ ਕਿ ਇੱਕ ਸਾਡੇ ਨਟੋਰੀਅਸ ਜਿਹੜੇ ਦੋ ਇੱਕ ਬੰਦੇ ਹੈਗੇ ਨੇ ਅੰਮ੍ਰਿਤਸਰ ਤੇ ਉਹ ਸਾਡੇ ਕਪੂਰਥਲੇ ਤੋਂ ਫਤੂ ਢਿੰਗੇ ਏਰੀਏ ਦੇ ਵਿੱਚ ਜਿਹੜੇ ਹੈਗੇ ਮੂਵਮੈਂਟ ਹੈਗੀ ਹੈ ਔਰ ਉਹ ਕੋਈ ਵਾਰਦਾਤ ਕਰਨ ਦੇ ਇੰਜਾਮ ਇਮੀਡੀਏਟਲੀ ਐਸਐਸਪੀ ਸਾਹਿਬ ਗੁਰੂਦਾਜੀ ਨੇ ਜਿਹੜੀਆਂ ਹੈਗੀਆਂ ਦੋ ਟੀਮਾਂ ਬਣਾਈਆਂ ਜਿਹਦੇ ਵਿੱਚ ਇੱਕ ਟੀਮ ਜਿਹੜੀ ਸੀ ਐਸਪੀ ਡੀ ਸਾਹਿਬ ਦੀ ਸੀਗੀ ਉਹਨਾਂ ਦੇ ਨਾਲ ਸਾਡੇ ਇੰਚਾਰਜ ਸੀਆਈਏ ਜਰਮੈਲ ਸਿੰਘ ਔਰ ਦੂਸਰੀ ਜਿਹੜੀ ਡੀਐਸਪੀ ਸੁਲਤਾਨ ਫਰਦੋਦੀ ਜੀ ਹੱਥ ਦੇ ਦੀ ਟੀਮਾਂ ਬਣਦੀ ਸੀ ਇਹਨਾਂ ਟੀਮਾਂ ਨੇ ਜਦੋਂ ਚੇਸ ਕੀਤਾ ਤਾਂ ਇਹਨਾਂ ਨੇ ਇੱਕ ਆਈ 20 ਜਿਹੜੀ ਸੀਗੀ ਉਹਨੂੰ ਫਿਗਰ ਆਊਟ ਕੀਤਾ ਜਿਹਦਾ ਵਾਈਟ ਰੰਗ ਦਾ ਜਿਹੜਾ ਸੀਗਾ ਆਈ 20 ਜਿਹਦਾ ਨੰਬਰ ਪੀਵੀ ਜਿਹੜਾ 8 ای ਜ਼ੈਡ 0649 ਸੀਗਾ ਜਦੋਂ ਇਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਇਹਨਾਂ ਨੇ ਬੜੀ ਤੇਜ਼ੀ ਨਾਲ ਗੱਡੀ ਉੱਥੋਂ ਹੋਰ ਕੱ ਸੋ ਸਾਡੀਆਂ ਪੁਲਿਸ ਪਾਰਟੀ ਨੇ ਬੜੀ ਮੁਸਤਦੀ ਨਾਲ ਇਹਨਾਂ ਦਾ ਪਿੱਛਾ ਕੀਤਾ ਔਰ ਜਦੋਂ ਇਹਨਾਂ ਨੂੰ ਪਿੱਛਾ ਕਰ ਰਹੇ ਸੀਗੇ ਤੇ ਫੱਤੂ ਢਿੰਗੇ ਦੇ ਏਰੀਆ ਦੇ ਵਿੱਚ ਜਾ ਕੇ ਇਹਨਾਂ ਨੂੰ ਜਿਹੜਾ ਸਾਡੇ ਪੁਲਿਸ ਪਾਰਟੀ ਤੇ ਫਾਇਰਿੰਗ ਹੋਇਆ ਪੁਲਿਸ ਪਾਰਟੀ ਨੇ ਵੀ ਜਵਾਬੀ ਇਹਨਾਂ ਦੇ ਫਾਇਰ ਕੀਤਾ ਔਰ ਲੱਕੀਲੀ ਕਿ ਉਹ ਵੀ ਸਪੀਡਾਂ ਦੋਨਾਂ ਦੀਆਂ ਜ਼ਿਆਦਾ ਸੀਗੀਆਂ ਗੱਡੀਆਂ ਦੀਆਂ ਇਸ ਕਰਕੇ ਫਾਇਰਿੰਗ ਮਿਸ ਹੋ ਗਈ ਇਸ ਤੋਂ ਬਾਅਦ ਸਾਡੀਆਂ ਜਿਹੜੀਆਂ ਪੁਲਿਸ ਪਾਰਟੀਆਂ ਸੀਗੀਆਂ ਇਹਨਾਂ ਨੇ ਕੀਪੋਟ ਦੇ ਏਰੀਆ ਦੇ ਵਿੱਚ ਜਿਹੜਾ ਹੈਗਾ ਇਹਨਾਂ ਨੂੰ ਜਿਹੜਾ ਸਾਰੇ ਪਾਸਿਓਂ ਘੇਰ ਕੇ ਇਹਨਾਂ ਬੰਦਿਆਂ ਨੂੰ ਰੌਂਡ ਅਪ ਰੌਂਡ ਅਪ ਕੀਤਾ ਔਰ ਇਹ ਬੰਦੇ ਆਪਣੀ ਜਾਨ ਬਚ ਸਕੂਲ ਦੀ ਬਿਲਡਿੰਗ ਦੇ ਵਿੱਚ ਚੜ ਗਿਆ ਔਰ ਸਕੂਲ ਦੀ ਬਿਲਡਿੰਗ ਦੇ ਵਿੱਚ ਜਦੋਂ ਇਹਨਾਂ ਨੂੰ ਕੇਰਾ ਪੈ ਗਿਆ ਪੁਲਿਸ ਨੂੰ ਇਹਨਾਂ ਨੂੰ ਪਤਾ ਲੱਗਿਆ ਸਾਰੇ ਪਾਸੇ ਹੁਣ ਭੱਜ ਨਹੀਂ ਸਕਦੇ ਅਸੀਂ ਇਹਨੇ ਉੱਤੋਂ ਛਾਲਾ ਮਾਰੀਆ ਔਰ ਪਿੱਛੇ ਜਿਹੜਾ ਸਟੇਡੀਅਮ ਸੀਗਾ ਉਹ ਹਾਰਟ ਸੀਗਾ ਉਹਦਾ ਸਰਫੇਸ ਉੱਤੇ ਕਰਕੇ ਇਹਨਾਂ ਦੇ ਕਾਫੀ ਛੱਟਾ-ਸੱਟਾ ਲੱਗਿਆ ਨੇ ਜੋ ਇਹ ਜ਼ੇਰੇ ਹਲਾਫ ਹੈ। ਸੋ ਇਹਨਾਂ ਦੇ ਕੋਲੋਂ ਜਿਹੜੀ ਅਸੀਂ ਜਦੋਂ ਫਿਰ ਬਾਅਦ ਵਿੱਚ ਪੁਲਿਸ ਨੇ ਪੁਸ਼ਟੀ ਕੀਤੀ ਤੇ ਸਾਨੂੰ ਜਿਹੜੀ ਹੈ 110 ਗ੍ਰਾਮ ਹੈਰੋਇਨ ਔਰ ਇੱਕ ਇਹਨਾਂ ਦੇ ਕੋਲੋਂ ਸਾਨੂੰ 7.6 ਜੜਾ ਹੈਗਾ ਪਿਸਟਲ ਔਰ ਤਿੰਨ ਜ਼ਿੰਦਾ ਕਾਤੂਸ ਔਰ ਇੱਕ i20 ਗੱਡੀ ਜਿਹੜੀ ਹੈ ਰਿਕਵਰ ਕੀ। ਕੀ ਨਾਮ ਇਹਨਾਂ ਦੇ? ਇਹਨਾਂ ਦਾ ਜਿਹੜਾ ਜਗਪੀ ਸਿੰਘ ਜੱਗਾ ਹੈਗਾ ਜੀ ਇਹ ਆਪਣੇ 37 ਮਲਕੋ ਸੁਲਤਾਨਵਿੰਡ ਦਾ ਅੰਮ੍ਰਿਤਸਰ ਦਾ ਰਹਿਣ ਵਾਲਾ ਕਰਮਬੀਰ ਸਿੰਘ ਜਿਹੜਾ ਹੈਗਾ ਕ੍ਰਿਸ਼ਨਾ ਕਲੋਨੀ ਸੁਲਤਾਨਵਿੰਡ ਦਾ ਹੈ ਜਿਹੜਾ ਜਗਪੀ ਜੱਗਾ ਇਹਦੇ ਉੱਤੇ 14 ਮੁਕਦਮੇ ਦਰਜ ਹੈਗੇ ਨੇ ਔਰ ਜਿਹੜਾ ਦੂਸਰਾ ਕਰਮਵੀ ਹੈਗਾ ਇਹਦੇ ਉੱਤੇ ਇੱਕ ਮੁਕਤਮਾ ਦਰਜ ਹੈ। ਆਮ ਤੌਰ ਤੇ ਵਪਾਰ ਉਤੇ ਇਹਨਾਂ ਨੂੰ ਡੀਬੀਐਸਪੀ ਰਿਪੋਰਟੀ ਹੈ। ਕੁਝ ਫਾਈਂਡ ਆਊਟ ਹੋ ਸਕਦਾ ਕਿ ਜਿਹੜੇ ਹਾਰਡ ਕੋਰ ਕਿਤਾ ਇਹਦੇ ਆਲਰੇਡੀ 14 ਮੁਕਦਮੇ ਉਹਦੇ ਤੇ ਦਰਜ ਹੈਗੇ ਨੇ ਪਰ ਸਾਨੂੰ ਇਨਫਾਰਮੇਸ਼ਨ ਸੀ ਕਿ ਕੁਝ ਕਰਨ ਜਾ ਰਹੇ ਨੇ ਸਾਡੇ ਏਰੀਆ ਦੇ ਵਿੱਚ ਉਸੇ ਲਈ ਕੋਚ ਕੇ ਚੈਨਾ ਦੀ ਜਿਹੜੀ ਹੈ ਡਿਟੇਲ ਨਾਲ ਚਲ ਕੇ ਤੁਹਾਨੂੰ ਹੋਰ ਵੀ ਜੜੇ ਖਾਸੇ 3rd ਪਰਸਨ ਕੌਣ ਹੈ ਜਿਹੜਾ ਦੇਖੋ ਮੈਂ ਨਾਮ ਨਹੀਂ ਡਿਸਕਲੋਸ ਕਰ ਪਾਵਾਂਗਾ ਪਰ ਆਰਟੀਫਾਈ ਹੋ ਗਿਆ ਕਾਜ਼ੀਆਂ ਪਰਸਰ ਦਾ ਕੋਈ ਹੈ ਇਹ ਇਹ ਸਰ ਜਿਹੜਾ ਤੁਸੀਂ ਦੱਸਿਆ ਟੋਟਲ ਆਪਰੇਸ਼ਨ ਕਿੰਨੀ ਦੇਰ ਚੱਲਿਆ ਜਿਹੜੇ ਫਾਇਰ ਐਕਸਚੇਂਜ ਹੋਏ ਨੇ ਔਰ ਅਪਰੋਕਸੀਮੇਟਲੀ ਸਾਡੇ ਕੋਲ ਜਦੋਂ ਇਨਫੋਰਮੇਸ਼ਨ ਆਈ ਇਨਫੋਰਮੇਸ਼ਨ ਨੂੰ ਟਾਈਮ ਲਾਉਂਦਿਆਂ ਸਾਨੂੰ ਸਾਰਾ ਸੈਟਅਪ ਕਰਦਿਆਂ ਅੱਧਾ ਘੰਟਾ ਲੱਗਾ ਹੋਵੇਗਾ ਉਸ ਤੋਂ ਬਾਅਦ ਜਿਹੜਾ ਸੀਗਾ 40-45 ਮਿੰਟ ਦਾ ਸਾਰਾ ਮਤਲਬ ਕਿ 1 ਡੇਢ ਘੰਟਾ ਡੇਢ ਘੰਟਾ ਸਾਰਾ ਜਿਹੜ ਕਾਫੀ ਆਪਰੇਸ਼ਨ ਚੱਲਿਆ ਫਿਰ ਉਹਦੀ ਚੇਸ ਆਊਟ ਹੋਈ ਕਿਉਂਕਿ ਵਹੀਕਲ ਓਵਰ ਸਪੀਡ ਸੀਗੇ ਫਿਰ ਅੱਗੇ ਨਾਕੇ ਲਵਾਏ ਸੋ ਇਸ ਤਰੀਕੇ ਬਹੁਤ ਕੋਆਰਡੀਨੇਟ ਕਰਕੇ ਜਿਹੜਾ ਸੀਗਾ ਵੀ ਸਾਡੇ ਏਰੀਆ ਚ ਹੀ ਕੰਫਾਈਨ ਰਹਿਣ ਬਾਹਰ ਨਾ ਜਾਣ ਔਰ ਇਹ ਫੜੇ ਜਾਣੇ ਬੜੀ ਵਧੀਆ ਜਿਹੜਾ ਸੀ ਆਈਏ ਦਾ ਔਰ ਸੁਲਤਾਨਪੁਰ 로ਡਰੀ ਜਿਹੜੀ ਹੈਗੇ ਪੁਲਿਸ ਨੇ ਕੋਆਰਡੀਨੇਟ ਇੱਕ ਐਫਰਟ ਕਰਕੇ ਆਪਰੇਸ਼ਨ ਕਰਕੇ ਇਹ ਬੰਦੇ ਨੂੰ ਫੜ ਕੇ ਇਹਨੂੰ ਨਿਊਟ੍ਰਲਾਈਜ਼ ਕੀਤਾ ਫਾਇਰਿੰਗ ਵੀ ਹੋਈ ਸਰ ਫਾਇਰ ਜਿੰਨੇ ਹੋਏ ਸਰ ਫਾਇਰ ਤਿੰਨ ਰਾਊਂਡ ਕੀਤੇ ਸੀਗੇ ਜਵਾਬੀ ਪੁਲਿਸ ਨੇ ਫਾਇਰ ਕੀਤੇ ਹੈ ਤੇ ਜਿਹੜੇ ਇਨਲਜ ਕਿਨੇ ਗਏ ਜਿਹੜਾ 라 ਜਿਹੜਾ ਜਸਪੀ ਜੱਸਾ ਹੈਗਾ ਇਹਦੇ ਸੱਟਾਂ ਲੱਗੀਆਂ ਕਿ ਇਹਨੇ ਜਦੋਂ ਪੁਲਿਸ ਤੋਂ ਘੇਰਾ ਵੇਖ ਕੇ ਉਤੋਂ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਫੁਆਇਰੇ ਦੇ ਕਾਫੀ ਜੜੀਆਂ ਸੀਗੀਆਂ ਸੱਟਾਂ ਉਹਨਾਂ ਦਾ ਜਸਾ ਕਿੰਨੇ ਵੈਪਨ ਸੀ ਉਹਨਾਂ ਕੋਲ ਉਹਨਾਂ ਕੋਲ ਇੱਕ ਵੈਪਨ ਕਵਰ ਹੋਇਆ ਮੈਂ ਇਹ I20 ਤੇ ਜਿਹੜੀ ਇਹ ਇਹ ਵੀ ਬੁੱਕ ਤੇ ਲਿਆ ਨਹੀਂ ਇਹ ਜਿਹੜੀ ਹੈਗੀ ਆ ਜੀ ਅਸੀਂ ਇਹ ਡਿਟੇਲਸ ਕਢਵਾ ਰਹੇ ਹੈਗੇ ਆ ਇਨੀਸ਼ੀਅਲ ਸਟੇਜ ਹੈਗੀ ਇਨਵੈਸਟੀਗੇਸ਼ਨ ਇਨ ਪਰਸਪੈਕਟਿਵ ਤੇ ਆ ਅਗਲੇ